ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼੍ਰੋਮਣੀ ਅਕਾਲੀ ਦਲ ਬਾਦਲ, ਕੋਆਰਡੀਨੇਟਰ ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ। ਅਸੀਂ ਅੱਜ ਡੀ ਸੀ ਨੂੰ ਮੰਗ ਪੱਤਰ ਦੇਣ ਆਏ ਸੀ, ਇਸ ਵਾਸਤੇ ਕਿ ਜਿਹੜੀਆਂ ਸਕੀਮਾਂ ਸਾਡੇ ਪੰਜਾਬ ਦੇ ਉਲਟ ਜਿਹੜੀਆਂ ਵਰਤੀਆਂ ਜਾ ਰਹੀ ਹੈ, ਸ਼ੁਰੂ ਤੋਂ ਹੀ ਵਰਤੀਆਂ ਜਾ ਰਹੀ ਹੈ, ਅੱਜ ਤੋਂ ਨਹੀਂ। ਜਿਹੜੀ ਸਰਕਾਰ ਸੈਂਟਰ ਦੀ ਆਈ ਹੈ, ਉਹਨੇ ਧਰੋਹ ਹੀ ਕੀਤਾ ਪੰਜਾਬ ਦੇ ਨਾਲ, ਉਹ ਅਸੀਂ ਬਿਲਕੁਲ ਨਹੀਂ ਹੋਣ ਦਾਂਗੇ। ਹੁਣ ਸਾਡੀ ਇਹਨਾਂ ਦੀ ਸਾਂਝ ਵੀ ਹੈਗੀ ਹੈ ਮੋਦੀ ਸਰਕਾਰ ਨਾਲ। ਅਸੀਂ ਹਾਈ ਕਮਾਨ ਨੂੰ ਅਪੀਲ ਕਰਨੇ ਹਾਂ, ਮਸਾਂ ਮਸਾਂ ਪੰਜਾਬ ਦੇ ਹਾਲਾਤ ਠੀਕ ਹੋਏ ਵੇ, ਇਹ ਨਾ ਹੋਵੇ ਅਗਰ ਇਹ ਪੰਜਾਬ ਆਪਣਾ ਪੰਜਾਬ ਨੂੰ ਅਗਰ ਉੱਥੇ ਦੇ ਦਿੱਤਾ ਚੰਡੀਗੜ੍ਹ ਹਰਿਆਣਾ ਨੂੰ, ਇਹ ਦੁਬਾਰਾ ਹਾਲਾਤ ਖਰਾਬ ਨਾ ਹੋ ਜਾਣ। ਤੇ ਆਪਣਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੇ ਦਿੱਲੀ ਕਮੇਟੀ ਵੱਲੋਂ ਅਸੀਂ ਡੀ ਸੀ ਨੂੰ ਤੇ ਆਪਣੀਆਂ ਜਿਹੜੀਆਂ ਸੇ ਆਪਣੀਆਂ ਸੇਵਾ ਸੁਸਾਇਟੀਆਂ ਹੈਗੀਆਂ, ਉਹਨਾਂ ਵੱਲੋਂ ਅਸੀਂ ਅੱਜ ਆਪਣਾ ਮੰਗ ਪੱਤਰ ਦੇਣ ਆਏ ਹਾਂ। ਇੱਕ ਬੜੀ ਹੈਰਾਨਗੀ ਦੀ ਗੱਲ ਹੈ, ਜਦੋਂ ਮੈਂ ਗੁਜਰਾਤ ਦੇ ਵਿੱਚ ਗਿਆ, ਪਿੱਛੇ ਇੱਕ ਹਫ਼ਤਾ ਮੈਂ ਗੁਜਰਾਤ ਹੀ ਲਾ ਕੇ ਗਿਆ, ਉੱਥੇ ਮੈਂ ਦੇਖਿਆ ਸਾਰੀ ਗੱਡੀਆਂ 'ਤੇ ਗੁਜਰਾਤੀ ਨੰਬਰ ਲਿਖੇ ਉਹਨਾਂ ਦੇ। ਜਦੋਂ ਮੈਂ ਦੁਕਾਨਾਂ 'ਤੇ ਗਿਆ ਸ਼ਾਪਿੰਗ ਕਰਨ, ਸਾਰੇ ਬੋਰਡ ਜਿਹੜੇ ਵੇ ਉਹ ਵੀ ਗੁਜਰਾਤੀ ਲਿਖੇ ਗਏ। ਮੈਂ ਪੰਜਾਬ ਸਰਕਾਰ ਨੂੰ, ਕੈਪਟਨ ਸਾਹਿਬ ਨੂੰ ਅਪੀਲ ਕਰਨਾ ਉਹਨਾਂ ਨੂੰ ਕਿ ਇੱਥੇ ਜਿਹੜੇ ਦੁਕਾਨਾਂ ਦੇ ਬੋਰਡ, ਜਿਹੜੇ ਦਫ਼ਤਰਾਂ ਦੇ ਬੋਰਡ ਔਰ ਗੱਡੀਆਂ ਦੇ ਸਾਰਿਆਂ ਦੇ ਨੰਬਰ ਜਿਹੜੇ ਪੰਜਾਬੀ 'ਚ ਹੋਣੇ ਚਾਹੀਦੇ ਵੇ। ਮੈਂ ਤੁਹਾਨੂੰ ਕੀ ਦੱਸਾਂ, ਮੇਰੀ ਸਕੋਡਾ ਗੱਡੀ ਸੀ, ਮੈਂ ਪੰਜ ਸਾਲ ਜਦੋਂ ਮੈਂ ਦਿੱਲੀ ਤੋਂ ਉੱਥੋਂ ਆਇਆ, ਮੇਰਾ ਉੱਥੋਂ ਆਪਣਾ ਪੰਜ ਸਾਲ ਮੇਰਾ ਪੰਜਾਬੀ ਨੰਬਰ ਰਿਹਾ ਤੇ ਉਸ ਤੋਂ ਬਾਅਦ ਮੇਰਾ ਚਲਾਨ ਹੋਣਾ ਸ਼ੁਰੂ ਹੋ ਗਿਆ, ਉਸ ਤੋਂ ਬਾਅਦ ਮੈਂ ਹਟਾਇਆ। ਤੇ ਮੈਂ ਅਪੀਲ ਕਰਨਾ ਇੱਥੇ ਸਰਕਾਰ ਨੂੰ ਜਿਹੜੀ ਸੂਬੇ ਦੀ ਹੈ, ਉਹ ਆਪਣਾ ਇਹ ਕਾਰਵਾਈ ਪਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਨਹੀਂ ਕੋਈ ਨਹੀਂ।
ਅੱਜ ਅਸੀਂ ਡੀਸੀ ਦਫ਼ਤਰ ਵਿਸ਼ੇਸ਼ ਤੌਰ ਤੇ ਪਹੁੰਚੇ ਹਾਂ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਬਾਦਲ ਦਿੱਲੀ ਸਟੇਟ ਦੇ ਕੋਆਰਡੀਨੇਟਰ ਸਰਦਾਰ ਭੁਪਿੰਦਰ ਸਿੰਘ ਖਾਲਸਾ ਜੀ ਤੇ ਮੇਰਾ ਖੁਸ਼ਹਾਲੀ ਝੰਡਾ ਦੇ ਚੀਫ ਸਰਦਾਰ ਕੁਲਵੰਤ ਸਿੰਘ ਜੀ ਦਾਲਮ, ਜੇ ਐਸ ਸਾਹਿਬ, ਪ੍ਰਿੰਸੀਪਲ ਸਾਹਿਬ, ਹੋਰ ਸਮੂਹ ਸਾਧ ਸੰਗਤ ਸਾਡੇ ਨਾਲ, ਲਾਹੌਰੀਆ ਜੀ ਪ੍ਰਧਾਨ ਜੀ, ਵਿਸ਼ੇਸ਼ ਤੌਰ ਤੇ ਤੂਰ ਜੀ ਨੈਸ਼ਨਲ ਢਾਬੇ ਵਾਲੇ, ਉਹ ਵੀ ਆਪਣਾ ਸਮਾਂ ਕੱਢ ਕੇ ਸਾਡੇ ਨਾਲ ਆਏ ਮੰਗ ਮੰਗ ਪੱਤਰ ਦੇਣ।
ਲਾਹੌਰੀਆ ਸਾਹਿਬ, ਤੂਰ ਸਾਹਿਬ, ਕੈਪਟਨ ਸਾਹਿਬ।
ਤੇ ਸੋ ਕੈਪਟਨ ਸਾਹਿਬ ਵੀ ਸਾਡੇ ਨਾਲ ਮੌਜੂਦ ਹਨ। ਅੱਜ ਅਸੀਂ ਉਸ ਮੰਗ ਪੱਤਰ ਵਿੱਚ ਇਹ ਲਿਖਿਆ ਕਿ ਜੋ ਪੰਜਾਬ ਵਿੱਚ ਜੋ ਐਸੇ ਹਾਲਾਤ ਬਣ ਗਏ ਆ, ਪੰਜਾਬ ਦਾ ਮਤਲਬ ਪੰਜਾਬੀ, ਪੰਜਾਬ ਵਿੱਚ ਪੰਜਾਬੀ ਨੂੰ ਤਾਂ ਬਿਲਕੁਲ ਥੱਲੇ ਕਰੀ ਜਾਂਦੇ ਆ। ਜੋ ਜਿਹੜੀਆਂ ਵੀ ਸਰਕਾਰਾਂ ਆਈਆਂ, ਸੈਂਟਰ ਦੀਆਂ ਆਈਆਂ, ਪੰਜਾਬ ਦੀਆਂ ਆਈਆਂ, ਉਹਨਾਂ ਨੇ ਸਾਨੂੰ ਆਪਣਾ ਵਿਸ਼ਵਾਸ ਤੇ ਦਵਾਇਆ, ਪਰ ਸਾਡੀ ਪੰਜਾਬੀ ਦੀ ਕੋਈ ਗੱਲ ਨਹੀਂ ਸੁਣੀ। ਪੰਜਾਬ ਵਿੱਚ ਰਹਿੰਦਿਆਂ ਹੋਇਆਂ ਵੀ ਪੰਜਾਬੀ ਬੱਸਾਂ ਵਿੱਚ, ਸਕੂਲਾਂ ਵਿੱਚ ਨਾਂ ਵੀ ਜਿਹੜੇ ਆ ਉਹ ਅੰਗਰੇਜ਼ੀ ਵਿੱਚ ਲਿਖੇ ਆ, ਹਿੰਦੀ ਵਿੱਚ ਲਿਖੇ ਆ। ਅਸੀਂ ਹਿੰਦੀ ਅਤੇ ਅੰਗਰੇਜ਼ੀ ਦੇ ਉਲਟ ਨਹੀਂ, ਪਰ ਪੰਜਾਬ ਵਿੱਚ ਪੰਜਾਬੀ ਸਾਡੀ ਮਾਂ ਬੋਲੀ ਆ, ਮਾਂ ਬੋਲੀ ਨੂੰ ਨਹੀਂ ਵਿਸਾਰਨਾ ਚਾਹੀਦਾ। ਪਿਛਲੇ ਦਿਨੀ ਸਰਦਾਰ ਮਨਜੀਤ ਸਿੰਘ ਜੀ ਕੇ ਸਾਹਿਬ ਵੀ ਸਾਡੇ ਕੋਲ ਆਏ ਸੀ, ਉਹਨਾਂ ਨਾਲ ਵੀ ਅਸੀਂ ਸਾਂਝ ਕੀਤੀ ਪੰਜਾਬੀ ਮਾਂ ਬੋਲੀ 'ਤੇ। ਉਹਨਾਂ ਨੇ ਵੀ ਕਿਹਾ ਵੀ ਅਸੀਂ ਵੀ ਤੁਹਾਡੇ ਨਾਲ ਆ। ਸਾਡੇ ਭੁਪਿੰਦਰ ਸਿੰਘ ਖਾਲਸਾ ਜੀ ਵਿਸ਼ੇਸ਼ ਤੌਰ 'ਤੇ ਸੱਦਾ ਪੱਤਰ ਲੈ ਕੇ ਡੀ ਸੀ ਸਾਹਿਬ ਨੂੰ ਤੁਹਾਡੇ ਨਾਲ ਮਿਲਣਗੇ ਅਤੇ ਉਹ ਸਾਡੇ ਨਾਲ ਮੌਜੂਦ ਆ। ਸੋ ਅਸੀਂ ਮੰਗ ਪੱਤਰ ਵਿੱਚ ਇਹ ਵੀ ਕਿਹਾ ਕਿ ਪੰਜਾਬੀ ਬੋਲਦੇ ਇਲਾਕੇ ਜੋ ਪਿਛਲੇ ਸਮਿਆਂ ਦੇ ਵਿੱਚ ਸਾਡੇ ਕੋਲੋਂ ਲਏ ਗਏ ਸੀ ਕਿ ਚੰਡੀਗੜ੍ਹ ਰਾਜਧਾਨੀ ਬਣਾਉਣੀ ਆ, ਪਰ ਇਹਨਾਂ ਨੇ ਆਪਣੇ ਤੌਰ 'ਤੇ ਲੈ ਕੇ, ਪਰ ਹੁਣ ਸਾਨੂੰ ਪਤਾ ਲੱਗਾ ਕਿ ਚੰਡੀਗੜ੍ਹ ਜਿਹੜਾ ਵਾ ਉਹ ਹਰਿਆਣੇ ਨੂੰ ਦਿੱਤਾ ਜਾ ਰਿਹਾ ਅਤੇ ਸਾਡੇ ਪੱਚੀ ਤੀਹ ਪਿੰਡਾਂ ਦੀਆਂ ਜ਼ਮੀਨਾਂ, ਪੱਚੀ ਤੀਹ ਪਿੰਡ ਉਜਾੜੇ ਗਏ ਆ। ਸੋ ਸਾਡੀ ਪੁਰਜ਼ੋਰ ਸ਼ਬਦਾਂ ਵਿੱਚ ਅਪੀਲ ਆ ਪ੍ਰਧਾਨ ਮੰਤਰੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਕਿ ਸਾਡੇ ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਦਿੱਤੇ ਜਾਣ, ਕਿਉਂਕਿ ਸਾਡੇ ਬਜ਼ੁਰਗਾਂ ਦੇ ਪੁਰਾਣੇ ਅਖਾਣ ਜਿਹੜੇ ਆ ਉਹ ਵੀ ਸੱਚੇ ਆ ਕਿ ਉਹ ਅਖਾਣ ਫਿਰ ਗਲਤ ਹੋ ਜਾਣਗੇ। ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ, ਚੰਡੀਗੜ੍ਹ ਪੰਜਾਬ ਦਾ, ਖਿੜਿਆ ਫੁੱਲ ਗੁਲਾਬ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਂ ਕੁਲਵੰਤ ਸਿੰਘ ਦਾਲਮ ਜੀ, ਬਾਬਾ ਬੁੱਢਾ ਜੀ ਨਗਰ, ਤੇ ਮੇਰਾ ਖੁਸ਼ਹਾਲੀ ਝੰਡਾ ਸੁਸਾਇਟੀ ਰਜਿਸਟਰਡ ਤੇ ਦਿੱਲੀ ਕਮੇਟੀ ਮਤਲਬ ਜਿਹੜੀ ਹੈ ਜੀ ਕੇ ਸਾਹਿਬ ਜੀ ਦੀ ਸ਼੍ਰੋਮਣੀ ਅਕਾਲੀ ਦਲ, ਉਹ ਸਾਰੇ ਅਸੀਂ ਬੜੀ ਦੁਖੀ ਹਿਰਦੇ ਨਾਲ ਅੱਜ ਡੀ ਸੀ ਸਾਹਿਬ ਜੀ ਨੂੰ ਮੰਗ ਪੱਤਰ ਦੇਣ ਆਏ ਹਾਂ। ਇਸ ਕਰਕੇ ਕਿ ਸਾਡਾ ਜੋ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਬਣਾਇਆ ਗਿਆ ਸੀ, ਉਸ ਨੂੰ ਸੈਂਟਰ ਸਰਕਾਰ ਨੇ ਲਗਭਗ ਨੜਿਨਵੇਂ ਪਰਸੈਂਟ 'ਤੇ ਖੋਹ ਹੀ ਲਿਆ ਤੇ ਇੱਕ ਪਰਸੈਂਟ ਰਹਿ ਗਿਆ, ਉਹ ਵੀ ਆਪੇ ਜੋ ਚੱਲਦੇ ਪਏ ਨੇ ਉਹਨਾਂ ਦੀਆਂ ਸ਼ਾਇਦ ਉਹ ਆਪਣੇ ਸਫਲ ਹੋ ਜਾਣ। ਪਰ ਸਾਡਾ ਪੰਜਾਬ ਦਾ ਜਿਹੜਾ ਬੱਚਾ ਬੱਚਾ ਉਹ ਇਸ ਗੱਲ ਤੋਂ ਬੜਾ ਦੁਖੀ ਆ ਵੀ ਚੰਡੀਗੜ੍ਹ ਜਿਹੜਾ ਉਹ ਤੁਸੀਂ ਸਾਡੇ ਅਠਾਈ ਪਿੰਡ ਉਜਾੜ ਕੇ ਪੰਜਾਬ ਦੇ ਤੇ ਚੰਡੀਗੜ੍ਹ ਬਣਾਇਆ ਸੀ ਪੰਜਾਬ ਨੂੰ ਦੇਣ ਵਾਸਤੇ, ਤੇ ਹੁਣ ਜਦੋਂ ਚੰਡੀਗੜ੍ਹ ਬਣ ਗਿਆ, ਪੰਜਾਬ ਨੂੰ ਦਿੱਤਾ ਦਿੱਤਾ ਨਹੀਂ। ਹਰ ਸਮੇਂ ਪਿਆਰ ਦੇ ਪੈਰ ਦੇ ਨਾਲ ਧੋਖਾ, ਹਰ ਵੇਲੇ ਧੋਖਾ, ਧੋਖੇ ਤੇ ਧੋਖਾ। ਜੇ ਤੁਸੀਂ ਸਾਨੂੰ ਚੰਡੀਗੜ੍ਹ ਨਹੀਂ ਦੇਣਾ, ਪੰਜਾਬ ਨੂੰ ਦੇਣਾ, ਤੇ ਜਿਹੜੇ ਸਾਡੇ ਅਠਾਈ ਤੀਹ ਪਿੰਡਾਂ ਦੀ ਜ਼ਮੀਨ ਤੁਸੀਂ ਐਕਵਾਇਰ ਕੀਤੀ ਹੋਈ ਆ, ਉਹ ਸਾਨੂੰ ਵਾਪਸ ਕਰ ਲਓ। ਪੰਜਾਬ ਦੇ ਲੋਕ ਆਪੇ ਹੀ ਚੰਡੀਗੜ੍ਹ ਬਣਾ ਲੈਣਗੇ। ਇਹ ਰਾਤੋਂ ਰਾਤ ਚੰਡੀਗੜ੍ਹ ਬਣਾਉਣਾ ਵੀ ਜਾਣਦੇ ਆ, ਬੜਾ ਕੁਝ ਕਰਨਾ ਜਾਣਦੇ ਆ। ਮੈਂ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਕਰਦਾ, ਆਪਣਾ ਬਣਦਾ ਰੋਹ ਨਿਭਾਓ। ਇਹ ਨਾ ਹੋ ਜਾਵੇ ਲੋਕਾਂ ਦੇ ਰੋਹ ਅੱਗੇ ਤੁਸੀਂ ਢਲ ਜਾਓ। ਮੋਦੀ ਸਾਹਿਬ, ਬੜੇ ਲੋਕ ਦੁਖੀ ਨੇ ਤੁਹਾਡੇ ਤੇਲ ਤੂਲ ਤੋਂ, ਤੇ ਜਿਹੜੇ ਦੁਖੀ ਹੈਗੇ ਨੇ ਉਹ ਝੱਲੀ ਜਾਂਦੇ ਆ, ਅਸੀਂ ਝੱਲੀ ਵੀ ਜਾਵਾਂਗੇ। ਪਰ ਜਿਹੜਾ ਚੰਡੀਗੜ੍ਹ ਤੁਸੀਂ ਪੰਜਾਬ ਤੋਂ ਖੋਹਣ ਦੀਆਂ ਗੱਲਾਂ ਕਰਦੇ ਪਏ ਜੋ, ਜਾਂ ਕੇਂਦਰੀ ਹਾਕਮਾਂ ਦੇ ਨਾਲ ਆਪ ਤੁਹਾਡਾ ਕੋਈ ਬਿਆਨ ਨਹੀਂ ਹੁੰਦਾ, ਪਰ ਚੰਡੀਗੜ੍ਹ ਜਿਹੜਾ ਪੰਜਾਬ ਤੋਂ ਖੁੱਸ ਗਿਆ ਤੇ ਬਹੁਤ ਜ਼ਿਆਦਾ ਮੈਂ ਨਾ ਵੀ ਹੋ ਸਕਦਾ ਵੀ ਬਹੁਤ ਜ਼ਿਆਦਾ ਖਰਾਬੀ ਆਵੇ। ਪਹਿਲੋਂ ਵੀ ਵੇਖੋ ਕਿੰਨੇ ਕਿੰਨੇ ਪੰਜਾਬ ਨਾਲ ਵਧੀਕੀਆਂ ਹੋਈਆਂ, ਉਦੋਂ ਵੀ ਸਾਡੇ ਨੌਜਵਾਨ ਮੁੱਖ ਧਾਰਾ ਤੋਂ ਦੂਰ ਹੁੰਦੇ ਗਏ। ਹੁਣ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਅਜਿਹਾ ਕੋਈ ਕਦਮ ਨਾ ਚੁੱਕਿਆ ਜਾਵੇ ਜਿਹੜਾ ਪੰਜਾਬ ਦੇ ਹਿੱਤਾਂ ਦੇ ਉਲਟ ਹੋਵੇ। ਮੈਂ ਇੱਕ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਸੀ, ਜਦੋਂ ਛੋਟੇ ਹੁੰਦੇ ਸਕੂਲੇ ਪੜ੍ਹਦੇ ਸਾਂ ਤੇ ਸਾਨੂੰ ਇਹ ਸਵਾਲ ਕੀਤਾ ਜਾਂਦਾ ਸੀ ਵੀ ਪੰਜਾਬ ਦੀ ਰਾਜਧਾਨੀ ਕਿੱਥੇ ਆ, ਤੇ ਅਸੀਂ ਸਵਾ ਜਵਾਬ ਦਿੰਦੇ ਸੀ ਚੰਡੀਗੜ੍ਹ ਆ। ਤੇ ਭਾਰਤ ਦੀ ਰਾਜਧਾਨੀ ਕਿੱਥੇ ਆ, ਤੇ ਦਿੱਲੀ ਬੋਲਦੇ ਸਾਂ। ਉਹ ਵੀ ਜਿਹੜਾ ਸਬਜੈਕਟ ਸੀ, ਉਹ ਵੀ ਜਿਹੜਾ ਪਾਠ ਸੀ, ਪ੍ਰਸ਼ਨ ਸੀ, ਉੱਤਰ ਸੀ, ਉਹ ਵੀ ਤੇ ਸੈਂਟਰ ਗੌਰਮੈਂਟ ਪੰਜਾਬ ਸਰਕਾਰ ਦੇ ਪਾਸ ਕੀਤੇ ਹੋਏ ਸਨ। ਫਿਰ ਉਹ ਸਵਾਲ ਸਾਨੂੰ ਕਿਉਂ ਕਰਦੇ ਸੋ? ਅਸੀਂ ਤਾਂ ਉਦੋਂ ਸ਼ੁਰੂ ਤੋਂ ਚੰਡੀਗੜ੍ਹ ਦੇ ਮਾਲਕ ਹਾਂ, ਚੰਡੀਗੜ੍ਹ ਸਾਡਾ। ਅੱਜ ਮੈਂ ਕੇਂਦਰੀ ਹਾਕਮਾਂ ਦੇ ਸਟੇਟ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਆਪਣੀਆਂ ਜਿਹੜੀਆਂ ਨਾ ਮਜਬੂਰੀਆਂ ਨੂੰ ਦੇਖੋ, ਆਪਣੀਆਂ ਮਜਬੂਰੀਆਂ ਨੂੰ ਚੰਡੀਗੜ੍ਹ ਦੇ ਨਾਲ ਨਾ ਜੋੜੋ। ਪੰਜਾਬੀ ਬੋਲੀ ਬੋਲਣੀ ਜਿਹੜੀ ਆ, ਉਹਦੇ ਅੱਗੇ ਵੀ ਰੋੜੇ ਖੜੇ ਨਾ ਕਰੋ। ਸਾਡੇ ਪੰਜਾਬ ਦੇ ਸਕੂਲਾਂ ਵਿੱਚ ਬੱਸਾਂ ਚੱਲਦੀਆਂ, ਬਾਰੀਆਂ ਵਾਲੇ ਬੰਨੇ ਪੰਜਾਬੀ ਲਾਜ਼ਮੀ ਕਰੋ, ਨਹੀਂ ਤੇ ਅਸੀਂ ਖੁਦ ਬੱਸਾਂ ਤੇ ਸਾਨੂੰ ਰੋਕ ਕੇ ਉੱਥੇ ਕਾਲਖ ਮਾਰ ਕੇ ਤੇ ਬਾਰੀਆਂ ਵਾਲੇ ਬੰਨੇ ਪੰਜਾਬੀ ਲਿਖਣੀ ਪਊ। ਇਹ ਸੰਬੰਧਿਤ ਸਕੂਲਾਂ ਵਾਲੇ ਵੀ ਨੋਟ ਕਰਨ ਇਸ ਗੱਲ। ਪੰਜਾਬੀਆਂ ਦੇ ਅੱਗੇ ਵੀ ਪੰਜਾਬੀਆਂ ਦਾ ਨਾਂ ਸੁਣ ਕੇ ਨਾ ਤੇ ਇੱਕ ਜੋਸ਼ ਆ ਜਾਂਦਾ ਸੀ। ਪੰਜਾਬੀਆਂ 'ਚ ਅਣਖ ਗੈਰਤ ਆ, ਇਹ ਸੂਰਮੇ ਯੋਧੇ ਬਹਾਦਰਾਂ ਦੀ ਧਰਤੀ ਆ। ਪਰ ਮੈਂ ਕੱਲ੍ਹ ਦਾ ਪਰਸੋਂ ਦਾ ਦੇਖਦਾ ਰਿਹਾ ਵੀ ਜਿੰਨੀਆਂ ਵੀ ਰਾਜਨੀਤਿਕ ਸਿਆਸੀ ਪਾਰਟੀਆਂ, ਕਿਸੇ ਇੱਕ ਬੰਦੇ ਦਾ ਬਿਆਨ ਨਹੀਂ ਆਇਆ ਕਿ ਪੰਜਾਬ ਨਾਲ ਧੋਖਾ ਹੋ ਰਿਹਾ। ਇਹ ਸਿਰਫ ਵੋਟਾਂ ਦੀ ਰਾਜਨੀਤੀ ਕਰਦੇ ਆ, ਚੰਡੀਗੜ੍ਹ ਦਾ ਨਾਂ ਸਿਰਫ ਵੋਟਾਂ ਦੀ ਲੈਂਦੇ ਆ, ਹੋਰ ਮਸਲੇ ਸਿਰਫ ਵੋਟਾਂ ਵਾਸਤੇ ਕਰਦੇ ਆ। ਉਹ ਲੋਕੋ ਉੱਠੋ, ਆਪਣੇ ਜ਼ਮੀਰ ਦੀ ਆਵਾਜ਼ ਨੂੰ ਜਾਗੋ, ਪੰਜਾਬ ਲਈ ਕੰਮ ਕਰੋ, ਸੂਰਮੇ ਯੋਧੇ ਬਹਾਦਰੋ, ਪੰਜਾਬ ਦੇ ਹੱਕ 'ਚ ਖੜੇ ਹੋਵੋ। ਚੰਡੀਗੜ੍ਹ ਜੇ ਸੈਂਟਰ ਉਹਨੂੰ ਦਿੰਦਾ ਹੈ, ਹਰਿਆਣੇ ਨੂੰ ਦਿੰਦਾ ਜਾਂ ਕੋਲ ਰੱਖਦਾ, ਤੇ ਇਹਦਾ ਮੂੰਹ ਤੋੜਵਾਂ ਜਵਾਬ ਦਿਓ। ਪੰਜਾਬੀਓ, ਤੁਸੀਂ ਬੜੇ ਬੜੀਆਂ ਕੁਰਬਾਨੀਆਂ ਕਰਕੇ ਦੇਸ਼ ਨੂੰ ਆਜ਼ਾਦ ਕਰਾਇਆ ਤੇ ਅੱਜ ਆਪਣੀ ਅਣਖ ਗੈਰਤ ਨੂੰ ਇੱਕ ਖੋਰਾ ਲੱਗਾ। ਸੋ ਮੈਂ ਸਾਰਿਆਂ ਪੰਜਾਬੀਆਂ ਨੂੰ ਬੇਨਤੀ ਕਰਦਾ, ਉੱਠੋ ਤੇ ਖੜੇ ਹੋ ਜਾਓ ਤੇ ਆਪਣੇ ਪੰਜਾਬ ਦੇ ਹੱਕਾਂ ਨੂੰ ਪਛਾਣੋ।
ਕਰਦਾ ਹਾਂ ਜੀ ਅ, ਇਸ ਚੈਨਲ ਦਾ, ਜਿਨ੍ਹਾਂ ਨੇ ਸਾਡੀ ਇਸ ਮੁਹਿੰਮ ਨੂੰ ਕਵਰ ਕਰਦਿਆਂ ਹੋਇਆਂ ਲੋਕਾਂ ਤੱਕ ਪਹੁੰਚਾਇਆ ਹੈ।
ਧੰਨਵਾਦ।
ਕਿਉਂਕਿ ਇਹ ਜਿੰਨਾ ਜ਼ਿਆਦਾ ਇਹ ਮਸਲਾ ਵਧੇਗਾ, ਜਿੰਨਾ ਜ਼ਿਆਦਾ ਇਹ ਮਸਲਾ ਲੋਕਾਂ ਤੱਕ ਪਹੁੰਚੇਗਾ, ਉਨੀ ਜ਼ਿਆਦਾ ਲੋਕ ਇਸ ਨਾਲ ਜੁੜਨਗੇ। ਮੇਰਾ ਇਹ ਕਹਿਣਾ ਹੈ ਕਿ ਚੰਡੀਗੜ੍ਹ ਜਿਹੜਾ ਹੈ ਸਾਡੇ ਕੋਲ ਖੋਇਆ ਗਿਆ, ਸਾਡੇ ਪੰਜਾਬੀਆਂ ਕੋਲ ਖੋਇਆ ਗਿਆ। ਜਿੰਨੇ ਵੀ ਲੋਕ ਸਾਡੇ ਨਾਲ ਇੱਥੇ ਆਏ ਨੇ, ਮੈਂ ਆਪ ਜੀ ਨੂੰ ਬਿਲਕੁਲ ਵਿਸ਼ਵਾਸ ਦਿਲਾਨਾ ਹਾਂ ਕਿ ਸਾਰੇ ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ ਇੱਥੇ ਪਹੁੰਚੇ ਨੇ। ਕੋਈ ਵੀ ਕਿਸੇ ਨੂੰ ਨਾ ਪੈਟਰੋਲ ਪਾ ਕੇ ਦਿੱਤਾ ਗਿਆ ਹੈ, ਨਾ ਪੈਸੇ ਦੇ ਕੇ ਬੁਲਾਇਆ ਗਿਆ ਹੈ। ਇਹ ਇਹਨਾਂ ਦਿਲਾਂ ਦੇ ਵਿੱਚ ਇਹਨਾਂ ਦੇ ਦਿਲਾਂ ਦੇ ਵਿੱਚ ਪਿਆਰ ਹੈ ਪੰਜਾਬ ਨੂੰ ਲੈ ਕੇ, ਪੰਜਾਬੀ ਨੂੰ ਲੈ ਕੇ, ਚੰਡੀਗੜ੍ਹ ਨੂੰ ਲੈ ਕੇ, ਤਾਂ ਇਹ ਪਹੁੰਚੇ ਨੇ। ਮੇਰੇ ਜਿਹੜੇ ਵੀਰ ਔਰ ਜਿਹੜੀਆਂ ਭੈਣਾਂ, ਜਿਹੜੇ ਦੋਸਤ ਮਿੱਤਰ ਅੱਜ ਦੀ ਡੇਟ ਦੇ ਵਿੱਚ ਸਕੂਲਾਂ ਕਾਲਜਾਂ 'ਚ ਪੜ੍ਹਦੇ ਨੇ ਔਰ ਪੰਜਾਬੀ ਨੂੰ ਪਿਆਰ ਕਰਦੇ ਨੇ, ਸਾਡੇ ਇਸ ਮੁਹਿੰਮ ਦਾ ਸਾਥ ਦਿਓ, ਸਾਡੇ ਨਾਲ ਜੁੜੋ, ਆਓ ਔਰ ਅਸੀਂ ਰਲ ਕੇ ਪੰਜਾਬ ਨੂੰ ਖੁਸ਼ਹਾਲ ਬਣਾਈਏ, ਨਸ਼ਾ ਮੁਕਤ ਬਣਾਈਏ ਔਰ ਚੰਡੀਗੜ੍ਹ ਨੂੰ ਵਾਪਸ ਪੰਜਾਬ ਦੇ ਵਿੱਚ ਲੈ ਕੇ ਆਈਏ। ਮੇਰੀ ਇਹ ਅਪੀਲ ਸਾਰਿਆਂ ਤੱਕ ਹੈ। ਜੈ ਪੰਜਾਬੀ, ਜੈ ਪੰਜਾਬ।
ਸੁਰਿੰਦਰ ਕੁਮਾਰ ਮਹਾਜਨ, ਰਿਟਾਇਰਡ ਪ੍ਰਿੰਸੀਪਲ, ਇਹ ਮੰਗ ਕਰਦਾ ਹਾਂ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਸਕੂਲ ਸਾਡੇ ਲੀਡਰਾਂ ਨੇ, ਚਾਹੇ ਉਹ ਕਿਸੇ ਵੀ ਰਾਜਨੀਤਿਕ ਦਲ ਦੇ ਨਾਲ ਸੰਬੰਧਿਤ ਹਨ, ਉਹਨਾਂ ਵਿੱਚ ਜਿਹੜੇ ਹੈ ਨਾਲ ਅਸੀਂ ਅੰਗਰੇਜ਼ੀ ਹਿੰਦੀ ਦੇ ਅੱਗੇ ਵਿਰੁੱਧ ਨਹੀਂ ਹਾਂ, ਉਹਦੇ ਵਿੱਚ ਪਹਿਲੀ ਕਲਾਸ ਤੋਂ ਪਹਿਲੀ ਕਲਾਸ ਤੋਂ ਪੰਜਾਬੀ ਨਾਲ ਪੜ੍ਹਾਈ ਜਾਏ, ਤਾਂ ਜੋ ਸਾਨੂੰ ਵੀ ਪਤਾ ਲੱਗੇ, ਉਹਨਾਂ ਲੀਡਰਾਂ ਨੂੰ ਵੀ ਪਤਾ ਲੱਗੇ ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹਾਂ ਔਰ ਸਾਡੇ ਬੱਚਿਆਂ ਨੂੰ ਪੰਜਾਬੀ ਬੋਲਣੀ ਆਵੇ, ਪੰਜਾਬੀ ਲਿਖਣੀ ਆਵੇ, ਪੰਜਾਬੀ ਸਮਝਣੀ ਆਵੇ, ਤਾਂ ਜੋ ਜਿਹੜੇ ਸਾਨੂੰ ਜਿਹੜੇ ਅਸੀਂ ਕਹਿ ਸਕੀਏ, ਫਖਰ ਨਾਲ ਕਹਿ ਸਕੀਏ ਅਸੀਂ ਪੰਜਾਬੀ ਹਾਂ ਔਰ ਪੰਜਾਬ ਦੇ ਰਹਿਣ ਵਾਲੇ ਪੰਜਾਬੀ ਹਾਂ।
ਇਕੱਠੇ ਫੜਾ ਦਿਓ ਸੀਆਈਡੀ ਨੂੰ।
ਔਰ ਉਸ ਦੇ ਨਾਲ ਨਾਲ ਮੇਰੀ ਇੱਕ ਹੋਰ ਵੀ ਮੰਗ ਹੈ ਕਿ ਜਿਹੜਾ ਚੰਡੀਗੜ੍ਹ ਦਾ ਅੱਜ ਕੱਲ੍ਹ ਮਸਲਾ ਚੱਲ ਰਿਹਾ, ਜਿਹੜਾ ਚੰਡੀਗੜ੍ਹ ਦਾ ਮਸਲਾ ਚੱਲ ਰਿਹਾ, ਉਹ ਪੰਜਾਬ ਉਹ ਹਰ ਹਾਲਤ 'ਚ ਪੰਜਾਬ ਦਾ ਉਹਦੇ 'ਤੇ ਜ਼ੋਰ ਹੈ ਔਰ ਪੰਜਾਬ ਨੂੰ ਹੀ ਮਿਲਣਾ ਚਾਹੀਦਾ ਕਿ ਅਸੀਂ ਪੰਜਾਬ ਦੀ ਰਾਜਧਾਨੀ ਅੱਜ ਵੀ ਚੰਡੀਗੜ੍ਹ ਕਹਿੰਦੇ ਹਾਂ। ਜਦੋਂ ਛਿਆਹਠ ਦੇ ਵਿੱਚ ਬਣਿਆ ਸੀ ਉਦੋਂ ਵੀ ਅਸੀਂ ਚੰਡੀਗੜ੍ਹ ਨੂੰ ਪੰਜਾਬ ਦੀ ਰਾਜਧਾਨੀ ਕਹਿੰਦੇ ਸੀ। ਔਰ ਮੇਰੀ ਇਹੀ ਬੇਨਤੀ ਹੈ ਕੇਂਦਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਆਪਣੇ ਮਸਲੇ ਭੁੱਲ ਕੇ ਪੰਜਾਬ ਦੀ ਇਸ ਮੁੱਖ ਮੰਗ ਵੱਲ ਧਿਆਨ ਕਰੋ। ਔਰ ਪੰਜਾਬ ਸਰਕਾਰ ਦੇ ਮੈਂ ਖਾਸ ਕਰਕੇ ਇਹ ਕਹਿਣਾ ਕਿ ਉਹ ਸੈਂਟਰ ਗੌਰਮੈਂਟ ਦੇ ਨਾਲ ਇਸ ਸੰਬੰਧ ਵਿੱਚ ਸੀਰੀਅਸ ਹੋ ਕੇ ਗੱਲ ਕਰੇ, ਤਾਂ ਜੋ ਸਾਨੂੰ ਚੰਡੀਗੜ੍ਹ ਪੰਜਾਬ ਮਿਲੇ। ਔਰ ਪੰਜਾਬ ਦੇ ਵਿੱਚ ਜਿਹੜੇ ਸਕੂਲਾਂ 'ਚ ਬੱਸਾਂ ਚੱਲਦੀਆਂ ਨੇ, ਉਹਨਾਂ ਵਿੱਚ ਅੰਗਰੇਜ਼ੀ ਲਿਖੋ, ਹਿੰਦੀ ਲਿਖੋ, ਸਾਨੂੰ ਉਹਨਾਂ ਕੋਈ ਨਹੀਂ ਹੈ, ਉਹਦੇ ਵਿੱਚ ਨਾਲ ਨਾਲ ਪੰਜਾਬੀ ਜ਼ਰੂਰ ਲਿਖੀ ਜਾਏ, ਤਾਂ ਜੋ ਇੱਕ ਆਮ ਆਦਮੀ ਵੀ ਉਹ ਬੱਸ ਪੜ੍ਹ ਸਕੇ ਕਿ ਵੀ ਇਹ ਬੱਸ ਕਿਹੜੀ ਜਗ੍ਹਾ 'ਤੇ ਹੈ, ਕਿਹੜੇ ਸਕੂਲ ਦੀ ਹੈ, ਕਿੱਥੋਂ ਦੀ ਹੈ, ਉਹਨੂੰ ਸਾਰਾ ਕੁਛ ਪਤਾ ਲੱਗ ਸਕੇ ਪੰਜਾਬੀ। ਔਰ ਇੰਨਾ ਹੀ ਮੇਰੀ ਇੱਕ ਬੇਨਤੀ ਹੈ ਕਿ ਇਸ ਵਕਤ ਖਾਸ ਗੌਰ ਕਰੇ, ਖਾਸ ਕਰ ਪੰਜਾਬ।